ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਜੀਜੇ ਵੱਲੋਂ ਆਪਣੇ ਭਰਾ ਦੀ ਮਦਦ ਦੇ ਨਾਲ ਆਪਣੇ ਹੀ ਸਾਲੇ ਦੀ ਦੁਕਾਨ ਤੇ ਜਾ ਕੇ ਉਸ ਦੇ ਉੱਪਰ ਹਮਲਾ ਕਰ ਦਿੱਤਾ ਗਿਆ। ਇਸ ਦੌਰਾਨ ਇਹਨਾਂ ਲੋਕਾਂ ਦੇ ਵੱਲੋਂ ਦੁਕਾਨਦਾਰ ਦੀ ਬੜੀ ਬੇਰਹਿਮੀ ਦੇ ਨਾਲ ਕੁੱਟਮਾਰ ਵੀ ਕੀਤੀ ਗਈ ਹੈ, ਜਿਸ ਦੀ ਕਿ ਸਾਰੀ ਰਿਕਾਰਡਿੰਗ ਦੁਕਾਨ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ। ਸੋ ਪੈਸੇ ਦੇ ਲੈਣ ਦੇਣ ਦਾ ਮਾਮਲਾ, ਜਿੱਥੇ ਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਕਿ ਕਿਸ ਪ੍ਰਕਾਰ ਦੁਕਾਨ ਦੇ ਅੰਦਰ ਵੜ ਕੇ ਕੁੱਟਮਾਰ ਕੀਤੀ ਗਈ ਹੈ। ਜੀਜੇ ਦੇ ਵੱਲੋਂ ਆਪਣੇ ਹੀ ਸਾਲੇ ਦੀ ਦੁਕਾਨ ਦੇ ਅੰਦਰ ਵੜ ਕੇ ਕੁਝ ਲੋਕਾਂ ਨੂੰ ਬੁਲਾ ਕੇ ਕੁੱਟਮਾਰ ਕੀਤੀ ਗਈ। ਇਸ ਦੁਕਾਨ ਦੇ ਅੰਦਰ ਵੜ ਕੇ ਇਹ ਕਾਤਿਲਾਨਾ ਹਮਲਾ ਕੀਤਾ ਗਿਆ।
ਮੈਂ ਆਰਾਮ ਨਾਲ ਦੁਕਾਨ ਤੇ ਬੈਠਾ ਸੀ। ਅੱਜ ਤਿੰਨ ਜਾਣੇ ਮੇਰੇ ਰਿਸ਼ਤੇਦਾਰ ਮੇਰੇ ਗਲ ਪੈ ਗਏ ਕੋਸੇ ਖਾਂ ਤੋਂ, ਤਰਸੇਮ ਲਾਲ, ਪਵਨ ਕੁਮਾਰ ਤੇ ਪ੍ਰੇਮ ਚੰਦ ਆ ਕੇ ਮੈਨੂੰ ਕੁੱਟਮਾਰ ਕੀਤੀ ਇਹਨਾਂ ਨੇ, ਕਿ ਮੇਰਾ ਬੁਰਾ ਹਾਲ ਕਰਤਾ। ਮੈਂ ਦੁਕਾਨ ਤੇ ਬਿਲਕੁਲ ਇਕੱਲਾ ਸੀ। ਅਸਲ ਦੇ ਵਿੱਚ ਇਹਨਾਂ ਮੇਰਾ ਕੋਈ ਮਾੜਾ ਮੋਟਾ ਲੈਣ ਦੇਣ ਸੀ ਤੇ ਮੈਂ ਕਿਹਾ ਬਹਿ ਕੇ ਆਪਾਂ ਕਰ ਲਾਂਗੇ ਤੇ ਕੋਈ ਗੱਲ ਨਹੀਂ। ਆ ਕੇ ਮੇਰੇ ਸੱਟਾਂ ਮਾਰੀਆਂ ਇਹਨਾਂ ਨੇ, ਬਹੁਤ ਬੁਰੀ ਹਾਲ ਕੀਤੀ, ਗਾਲਾਂ ਬਹੁਤ ਕੱਢੀਆਂ, ਸਭ ਕੁਝ ਕੀਤਾ ਇਹਨਾਂ ਨੇ ਮੇਰਾ ਬਾਜ਼ਾਰ ਚ। ਮੈਨੂੰ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਨਿਆਂ ਮਿਲ ਜਾਵੇ ਬਸ।
ਸਾਡੇ ਕੋਲ ਜੀ ਇੱਕ ਸ਼ਿਕਾਇਤ ਪ੍ਰਾਪਤ ਹੋਈ ਹੈ ਕੁਲਭੂਸ਼ਣ ਜੁਨੇਜਾ ਜੀ ਨੇ। ਇਹਨਾਂ ਦੀ ਪੰਜਾਬ ਸੇਲ ਕਲੋਥ ਹਾਊਸ ਆ ਰੇਲਵੇ ਰੋਡ ਤੇ ਸ਼ਾਪ ਇਹਨਾਂ ਦੀ। ਇਹਨਾਂ ਦੇ ਰਿਸ਼ਤੇਦਾਰ ਨੇ ਕੋਈ ਪਵਨ ਕੁਮਾਰ ਤੇ ਪ੍ਰੇਮ ਚੰਦ, ਜਿਨ੍ਹਾਂ ਨੇ ਆ ਕੇ ਇਹਨਾਂ ਦੀ ਉੱਥੇ ਦੁਕਾਨ ਤੇ ਕੁੱਟਮਾਰ ਕੀਤੀ ਹੈ। ਪਤਾ ਲੱਗਾ ਵੀ ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਹੈ ਤੇ ਆਪਸ ਵਿੱਚ ਇਹ ਹੈਗੇ ਵੀ ਸਾਲਾ ਭਣਵਈਆ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ।